NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪ੍ਰਤਾਪ ਸਿੰਘ ਜੀ ਆਈਪੀਐਸ ਸਾਹਿਬ ਸਾਡੀ ਡੇਲੀ ਮੀਟਿੰਗ ਵੀ ਲੈਂਦੇ ਹੈਗੇ ਆ ਤੇ ਸਾਨੂੰ ਬਕਾਇਦਾ ਹਰ ਇੱਕ ਨੂੰ ਫੋਨ ਕਰਕੇ ਵੀ ਹਦਾਇਤਾਂ ਜਾਰੀ ਕਰਦੇ ਹੈਗੇ ਆ। ਸਪੈਸ਼ਲ ਨਾਕਾਬੰਦੀ ਵੀ ਕਰਵਾਉਂਦੇ ਹੈਗੇ ਆ, ਦਿਸ਼ਾ ਨਿਰਦੇਸ਼ ਦਿੰਦੇ ਰਹਿੰਦੇ ਹੈਗੇ ਆ। ਤੇ ਅਸੀਂ ਜਿਹੜੇ ਹੈਗੇ ਆ ਨਾਕਾਬੰਦੀ ਵੀ ਕਰਦੇ ਆ, ਗਸ਼ਤ ਵੀ ਵਧਾਈਆਂ ਹੋਈਆਂ ਹਨ ਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਬਿਲਕੁਲ ਸਾਰਾ ਪੀਸਫੁਲ ਚੱਲ ਰਿਹਾ ਜੀ। ਤੁਸੀਂ ਦੇਖਿਆ ਹੋਣਾ ਪਿਛਲੇ 2-3 ਮਹੀਨੇ ਤੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਜਿਹੜੀ ਘਟਨਾਵਾਂ ਹੈਗੀਆਂ ਜਾਂ ਹੋਰ ਕ੍ਰਾਈਮ ਹੈਗਾ, ਬਹੁਤ ਘਟਿਆ ਹੈਗਾ। ਅਸੀਂ ਰਾਤ ਦਿਨ ਪਬਲਿਕ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਬਕਾਇਦਾ ਹੁਣ ਦਿਨ ਤਿਉਹਾਰਾਂ ਦੇ ਦਿਨ ਹੈਗੇ, ਮੈਂ ਪਬਲਿਕ ਨੂੰ ਬੇਨਤੀ ਕਰੂੰਗਾ, ਜੇ ਤੁਹਾਨੂੰ ਕੋਈ ਸ਼ੱਕੀ ਬੰਦਾ ਦਿਸਦਾ ਹੈਗਾ ਜਾਂ ਕਿਸੇ ਤੇ ਸ਼ੱਕ ਹੈਗੀ ਕੋਈ ਕ੍ਰਾਈਮ ਕਰ ਸਕਦਾ, ਰਾਤ ਦਿਨ ਜਦੋਂ ਮਰਜ਼ੀ ਸਾਨੂੰ ਫੋਨ ਕਰ ਸਕਦੇ, ਕੰਟਰੋਲ ਰੂਮ 'ਤੇ ਕਰ ਸਕਦੇ, ਮੈਨੂੰ ਕਰ ਸਕਦੇ ਹੈਗੇ ਆ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਹਾਂ।
ਸਰ, ਇਹਨਾਂ ਨੂੰ ਹੁਣ ਕਦੋਂ ਪੇਸ਼ ਕੀਤਾ ਜਾ ਰਿਹਾ?
ਬਸ ਹੁਣ ਅਸੀਂ ਉਹਨੂੰ ਪੇਸ਼ ਕਰਨ ਲੈ ਜਾਣਾ ਜੀ, ਪੇਸ਼ ਕਰਕੇ ਅਦਾਲਤ ਵਿੱਚ ਅਸੀਂ ਰਿਮਾਂਡ ਦੀ ਮੰਗ ਕਰਾਂਗੇ।
ਸਰ, ਇੱਕ ਨਾ ਲੋਕ
ਹਾਂਜੀ, ਜੈ ਹਿੰਦ ਜੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਚੰਡੀਗੜ੍ਹ ਸਾਹਿਬ ਅਤੇ ਡੀਐਸਪੀ ਸਾਹਿਬ ਰਾਜਕੁਮਾਰ ਜੀ, ਡੀਐਸਪੀ ਸਾਹਿਬ ਜੀ ਨਵਾਂਸ਼ਹਿਰ, ਜਿਨ੍ਹਾਂ ਦੀ ਯੋਗ ਰਹਿਨੁਮਾਈ ਅਧੀਨ ਅਤੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਸਿਟੀ ਨਵਾਂਸ਼ਹਿਰ ਜਿਹੜੀ ਹੈਗੀ ਹੈ, ਦਿਨ ਰਾਤ ਆਪਣੀ ਮਿਹਨਤ ਕਰਦੀ ਹੈਗੀ ਹੈ। ਇਸੇ ਲੜੀ ਤਹਿਤ ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਲੜਕੇ ਚੋਰੀ ਦੇ ਮੋਟਰਸਾਈਕਲ ਤੇ ਵੇਚਣ ਦੀ ਤਾਕ ਦੇ ਵਿੱਚ ਬੰਗਾ ਸਾਈਡ ਤੋਂ ਨਵਾਂਸ਼ਹਿਰ ਨੂੰ ਆ ਰਹੇ ਆ, ਜਿਸ ਤੇ ਅਸੀਂ ਉਸੇ ਵੇਲੇ ਏਐਸਆਈ ਓਮ ਪ੍ਰਕਾਸ਼ ਤੇ ਨਾਲ ਹੋਰ ਮੁਲਾਜ਼ਮ ਲਾ ਕੇ ਅਸੀਂ ਪੂਰੀ ਮੁਸਤੈਦੀ ਦੇ ਨਾਲ ਨਾਕਾਬੰਦੀ ਕਰਕੇ ਉਹਨੂੰ ਕਾਬੂ ਕੀਤਾ, ਜਿਨ੍ਹਾਂ ਤੇ ਇੱਕ ਸਪਲੈਂਡਰ ਮੋਟਰਸਾਈਕਲ ਬਿਨਾਂ ਨੰਬਰੀ ਬਰਾਮਦ ਹੋਇਆ ਸੀਗਾ। ਇਹ ਦੋ ਲੜਕੇ ਗੁਰਿੰਦਰ ਸਿੰਘ ਅਤੇ ਸੁਨੀਲ ਕੁਮਾਰ ਦੋਨੋਂ ਸਲੇਮਪੁਰ ਥਾਣਾ ਰਾਹੋਂ ਦੇ ਰਹਿਣ ਵਾਲੇ ਹੈਗੇ ਆ। ਇਹਨਾਂ ਤੇ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਹੋਰ ਤਫਤੀਸ਼ ਕੀਤੀ, ਪੁੱਛਗਿੱਛ ਕੀਤੀ, ਮਾਨਯੋਗ ਅਦਾਲਤ ਦੇ ਪੇਸ਼ ਕਰਕੇ ਰਿਮਾਂਡ ਲਿਆ। ਦੌਰਾਨੇ ਪੁੱਛਗਿੱਛ ਇਹਨਾਂ ਨੇ ਚਾਰ ਮੋਟਰਸਾਈਕਲ ਸਪਲੈਂਡਰ ਚੋਰੀ ਕੀਤੇ ਹੋਏ ਹੋਰ ਬਰਾਮਦ ਕਰਵਾਏ। ਟੋਟਲ ਅਸੀਂ ਇਹਨਾਂ ਤੋਂ ਪੰਜ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਹੈਗੇ ਆ ਸਪਲੈਂਡਰ, ਜੋ ਉਹਨਾਂ ਨੇ ਵੱਖ-ਵੱਖ ਏਰੀਏ ਦੇ ਵਿੱਚੋਂ ਚੋਰੀ ਕੀਤੇ ਸੀਗੇ।
ਔਰ ਅੱਗੇ ਤਫਤੀਸ਼ ਅਸੀਂ ਕਰ ਰਹੇ ਹਾਂ। ਅੱਜ ਵੀ ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਲੈ ਕੇ ਹੋਰ ਕੋਸ਼ਿਸ਼ ਕਰਾਂਗੇ ਕਿ ਕੋਈ ਹੋਰ ਮੋਟਰਸਾਈਕਲ ਬਰਾਮਦ ਹੋਇਆ, ਉਹ ਵੀ ਆਪਾਂ ਸੂਚਿਤ ਕੀਤਾ ਜਾਵੇ।
ਸਰ, ਇਹਨਾਂ ਦਾ ਪਿਛੋਕੜ ਕਿਹੋ ਜਿਹਾ ਹੈ?
ਇਹਨਾਂ ਦਾ ਪਿਛੋਕੜ ਜਿਹੜਾ ਹੈਗਾ ਹੈ, ਇਹ ਕਰੀਬ 2-3 ਮਹੀਨੇ ਤੋਂ ਇਸ ਕੰਮ ਦੇ ਵਿੱਚ ਪਏ ਆ। ਥੋੜ੍ਹਾ ਨਸ਼ਾ ਵੀ ਕਰਨ ਦੇ ਆਦੀ ਹੈਗੇ ਆ ਤੇ ਬਾਕੀ ਇਹਦੇ ਪਹਿਲਾਂ ਕੋਈ ਮੁਕੱਦਮਾ ਹੈ ਨਹੀਂਗਾ ਤੇ ਇਹ ਪਹਿਲੇ ਮੁਕੱਦਮੇ ਤੇ ਹੋਇਆ, ਥੋੜ੍ਹੇ ਚਿਰ ਤੋਂ ਉਹ ਚੋਰੀਆਂ ਕਰਨ ਲੱਗੇ ਸੀ।
ਇਹ ਚੋਰੀਆਂ ਜਾਂ ਲੁੱਟ ਖੋਹ, ਚੋਰੀਆਂ
ਚੱਕ ਲੈਂਦੇ ਆ, ਉਹਨਾਂ ਦਾ ਕਰਦੇ ਕੀ ਆ?
ਇਹ ਮੋਟਰਸਾਈਕਲ ਚੁੱਕ ਕੇ ਕਿਸੇ ਨੂੰ 3000 ਦਾ, ਕਿਸੇ ਨੂੰ 4000 ਦਾ ਦੇ ਦਿੰਦੇ ਆ। ਉਹਨੂੰ ਕਹਿੰਦੇ ਮੈਨੂੰ ਪੈਸਿਆਂ ਦੀ ਲੋੜ ਹੈ ਤੇ ਗਿਰਵੀ ਰੱਖ ਦਿੰਦੇ, ਪੈਸੇ ਖਰਚ ਲੈਂਦੇ ਆ। ਇਹ ਗਾਂਹ ਦੱਸਦੇ ਨਹੀਂ ਕਿ ਮੈਂ ਚੋਰੀ ਕੀਤਾ, ਇਹ ਕਹਿੰਦੇ ਕਿ ਮੇਰਾ ਮੋਟਰਸਾਈਕਲ ਹੈ, ਕਿਸੇ ਯਾਰ ਦੋਸਤ ਨੂੰ ਦੇ ਦਿੰਦੇ ਆ।
ਸਰ, ਉਹ ਚਿਹਰੇ ਸਾਹਮਣੇ, ਉਹ ਚਿਹਰੇ ਸਾਹਮਣੇ ਜਿਹਨਾਂ ਨੂੰ ਵੇਚਦੇ ਆ ਜਾਂ ਕਿਸੇ ਕਬਾੜੀ ਨੂੰ ਵੇਚਦੇ ਆ, ਕਿਸੇ ਬੰਦੇ ਨੂੰ ਵੇਚਦੇ ਆ?
ਨਹੀਂ, ਇਹਨਾਂ ਨੇ ਕਬਾੜੀਏ ਨਹੀਂ ਵੇਚੇ ਸੀਗੇ। ਇੱਕ ਦੋ ਮੁੰਡੇ ਸਾਡੇ ਸਾਹਮਣੇ ਆਏ ਸੀ ਜਿਹੜੇ ਹਾਲੇ ਸਟੂਡੈਂਟ ਸੀ, ਪੜ੍ਹਦੇ ਸੀ। ਉਹਨਾਂ ਨੇ ਕਿਹਾ ਸੀ ਵੀ ਆਰਸੀ ਤੁਹਾਨੂੰ ਅਸੀਂ ਲਿਆਵਾਂਗੇ, ਐਫੀਡੇਵਿਟ ਬਣਾ ਦਾਂਗੇ ਤੇ ਮੋਟਰਸਾਈਕਲ ਦਿੱਤੇ ਸੀ। ਉਹ ਸਾਨੂੰ ਮੋਟਰਸਾਈਕਲ ਉਹਨਾਂ ਦੋ ਮੋਟਰਸਾਈਕਲ ਹੈਂਡਓਵਰ ਕਰਤੇ ਆ। ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਚੋਰੀ ਦੇ।
ਸਰ, ਇਹਨਾਂ ਦਾ ਚੋਰੀ ਕਰਨ ਦਾ ਢੰਗ ਤਰੀਕਾ ਕਿਹੋ ਜਿਹਾ ਹੈ?
ਚੋਰੀ ਕਰਨ ਦਾ ਢੰਗ ਇਹ ਸੀ, ਜਿੱਥੇ ਦੇਖਦੇ ਜ਼ਿਆਦਾ ਰਸ਼ ਹੈਗਾ, ਮੋਟਰਸਾਈਕਲ ਜ਼ਿਆਦਾ ਖੜ੍ਹੇ ਆ, ਪਬਲਿਕ ਦੀ ਆਵਾਜਾਈ ਘੱਟ ਹੁੰਦੀ ਤੇ ਦਾਅ ਲਾ ਕੇ ਮੋਟਰਸਾਈਕਲ ਨੂੰ, ਖਾਸ ਕਰਕੇ ਸਪਲੈਂਡਰ ਮੋਟਰਸਾਈਕਲ ਨੂੰ ਚੋਰ ਚਾਬੀ ਲਾ ਕੇ ਤੇ ਲੌਕ ਖੋਲ੍ਹ ਕੇ ਲੈ ਜਾਂਦੇ ਆ। ਸਪਲੈਂਡਰ ਮੋਟਰਸਾਈਕਲ ਨੂੰ ਇਹ ਅੱਜ ਕੱਲ੍ਹ ਇੱਦਾਂ ਦਾ ਮੋਟਰਸਾਈਕਲ ਹੈਗਾ ਕਿ ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਉਹ ਚਾਬੀ ਨਾਲ ਮੋਟਰਸਾਈਕਲ ਜਿਹੜਾ ਯਕਦਮ ਖੁੱਲ੍ਹ ਜਾਂਦਾ ਔਰ ਇਹਨੂੰ ਚਲਾ ਕੇ ਲੈ ਜਾਂਦੇ।
ਇਹ ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਚੱਲ ਰਹੀ ਹੈ ਪ੍ਰੋਬਲਮ ਕਿ ਸਪਲੈਂਡਰ ਮੋਟਰਸਾਈਕਲ ਹੀ ਕਿਉਂ ਚੋਰੀ ਹੁੰਦੇ ਆ?
ਬਿਲਕੁਲ ਜੀ, ਵੈਸੇ ਸਪਲੈਂਡਰ ਮੋਟਰਸਾਈਕਲ ਜਿਹੜੇ ਹੈਗੇ, ਇਹਦਾ ਲੌਕ ਉਹੀ ਪੁਰਾਣੇ ਚੱਲਿਆ ਆ ਰਿਹਾ। ਪਹਿਲਾਂ ਵੀ ਅਸੀਂ ਇੱਕ ਵਾਰੀ ਤੁਹਾਨੂੰ ਯਾਦ ਹੋਣਾ, 2010 ਦੇ ਵਿੱਚ ਵੀ 10 ਮੋਟਰਸਾਈਕਲ ਬਰਾਮਦ ਕੀਤੇ ਸੀ। ਉਦੋਂ ਵੀ ਅਸੀਂ ਲਿਖ ਕੇ ਭੇਜਿਆ ਸੀ ਸਪਲੈਂਡਰ ਕੰਪਨੀ ਨੂੰ ਕਿ ਇਹਨਾਂ ਦੇ ਜਿਹੜੇ ਲੌਕ ਹੈਗੇ ਉਹ ਚੇਂਜ ਕੀਤੇ ਜਾਣ।
ਹੁਣ ਵੀ ਲਿਖ ਰਹੇ ਹੋ?
ਹੁਣ ਵੀ ਆਪਾਂ ਦੀ ਕੰਪਨੀ ਦੇ ਨਾਲ ਤਾਲਮੇਲ ਕਰਾਂਗੇ, ਉਹਨਾਂ ਨੂੰ ਕਹਾਂਗੇ ਜਿਹੜੇ ਸਪਲੈਂਡਰ ਮੋਟਰਸਾਈਕਲ ਦੇ ਲੌਕ ਚੇਂਜ ਕੀਤੇ ਜਾਣ, ਕਿਉਂਕਿ ਹੋਰ ਬਾਕੀ ਮੋਟਰਸਾਈਕਲ ਜਿਹੜੇ ਹੈਗੇ ਆ ਉਹਦੇ ਲੌਕ ਨਹੀਂ ਖੁੱਲ੍ਹਦੇ, ਚੋਰੀ ਵੀ ਨਹੀਂ ਹੁੰਦੇ। ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਇਹਨਾਂ ਨੂੰ ਜਿਹੜੀ ਮਰਜ਼ੀ ਚੋਰ ਚਾਬੀ ਲਾ ਲੈਂਦੇ ਆ ਤੇ ਖੋਲ੍ਹ ਕੇ ਲੈ ਜਾਂਦੇ ਆ।
ਸਰ, ਵਾਰਦਾਤ ਕਰਨ ਸਮੇਂ ਕਿਤੇ ਇਹਨਾਂ ਨੇ ਤੇਜ਼ਧਾਰ ਹਥਿਆਰ ਦੀ ਵਰਤੋਂ ਵੀ ਕੀਤੀ ਹੈ?
ਨਹੀਂ, ਇਹ ਤੇਜ਼ਧਾਰ ਹਥਿਆਰ ਵਾਲੇ ਨਹੀਂ ਹੈ। ਇਹ ਸਿਰਫ ਮੋਟਰਸਾਈਕਲ ਦੇਖਦੇ ਸੀ, ਜਿੱਥੇ ਇਹਨਾਂ ਦਾ ਦਾਅ ਲੱਗਦਾ ਸੀ ਚੋਰੀ ਕਰਕੇ ਲੈ ਜਾਂਦੇ ਸੀ ਤੇ ਇਹਨਾਂ ਨੂੰ ਅਸੀਂ ਫੜ ਲਿਆ ਹੈਗਾ, ਅੱਗੇ ਪੁੱਛਗਿੱਛ ਕਰ ਰਹੇ ਹਾਂ।
ਸਰ, ਇੱਕ ਗੱਲ
ਮੋਟਰਸਾਈਕਲ ਵੇਚ ਕੇ ਜਿਹੜਾ ਇਹ ਪੈਸਾ ਲੈਂਦੇ ਸੀਗੇ, ਉਹਦਾ ਨਸ਼ਾ ਖਰੀਦਦੇ ਸੀ?
ਹਾਂ, ਇਹ ਮੋਟਰਸਾਈਕਲ ਵੇਚ ਕੇ ਜਿਹੜਾ ਇਹ ਮੋਟਰਸਾਈਕਲ ਬਹੁਤ ਸਸਤੇ ਦਿੰਦੇ ਸੀ, ਜਿਵੇਂ 4000, 5000, 6000 ਦੇ ਵਿੱਚ ਵੇਚ ਲੈਂਦੇ ਸੀਗੇ। ਉਹਦਾ ਕੁਛ ਨਸ਼ਾ ਲੈ ਲੈਂਦੇ, ਕੁਛ ਕੱਪੜੇ ਵਗੈਰਾ ਖਰੀਦ ਲੈਂਦੇ ਸੀਗੇ ਤੇ ਆਪਣੀ ਨਿੱਜੀ ਵਰਤੋਂ ਨੂੰ ਖਰਚਾ ਕਰ ਲੈਂਦੇ ਸੀਗੇ।
ਸਰ, ਇਹ ਪੰਜੇ ਹੀ ਮੋਟਰਸਾਈਕਲ ਕਿ ਹੋਰ ਵੀ ਵੱਧ ਸਕਦੇ?
ਹਾਂ, ਫਿਲਹਾਲ ਤਾਂ ਅੱਜ ਤੱਕ ਇਹ ਜਿਹੜੇ ਇਹਨਾਂ ਨੇ ਪੰਜ ਮੋਟਰਸਾਈਕਲ ਬਰਾਮਦ ਕਰਵਾਏ ਆ, ਬਾਕੀ ਪੁੱਛਗਿੱਛ ਕਰ ਰਹੇ, ਜੇ ਹੋਰ ਵੀ ਬਰਾਮਦ ਕਰਵਾਉਣਗੇ ਤਾਂ ਆਪਾਂ ਉਹ ਤੁਹਾਨੂੰ ਇਨਫੋਰਮੇਸ਼ਨ।
ਇੱਕ ਗੱਲ ਕਨਫਰਮ ਕਰੀਏ, ਚਾਬੀ ਚੋਰ ਚਾਬੀ ਲੱਗਦੀ ਹੈ ਕਿ ਕੋਈ ਵੀ ਚਾਬੀ ਲੱਗ ਜਾਂਦੀ ਸੀ?
ਦੇਖੋ, ਸਪਲੈਂਡਰ ਮੋਟਰਸਾਈਕਲ ਦਾ ਲੌਕ ਮੈਂ ਪਹਿਲਾਂ ਵੀ ਦੱਸਿਆ ਇੱਦਾਂ ਦਾ, ਜਿਹਨੂੰ ਜਿਹੜੀ ਮਰਜ਼ੀ ਚਾਬੀ ਲਾ ਲਓ, ਥੋੜ੍ਹੀ ਕੱਚੀ ਚਾਬੀ ਲਾ ਲਓ, ਖੁੱਲ੍ਹ ਜਾਂਦੇ ਆ।
ਸਾਰੇ ਬੰਦੇ ਆਪਣੇ ਜ਼ਿਲ੍ਹੇ ਦੇ ਆ?
ਮੈਂ ਤੁਹਾਡੇ ਮਾਧਿਅਮ ਰਾਹੀਂ ਆਪ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਜਿਹੜੇ ਸਪਲੈਂਡਰ ਮੋਟਰਸਾਈਕਲ ਆ, ਉਹਨਾਂ ਨੂੰ ਜਿਹੜੇ ਤਾਲੇ ਹੈਗੇ ਆ, ਜਾਂ ਤਾਂ ਚੇਂਜ ਕਰ ਲਓ ਜਾਂ ਉਹਨੂੰ ਐਕਸਟਰਾ ਤਾਲਾ ਲਾ ਕੇ ਰੱਖੋ, ਕਿਉਂਕਿ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੁੰਦੇ ਆ। ਸਪਲੈਂਡਰ ਮੋਟਰਸਾਈਕਲ ਆਪਣੀ ਚੀਜ਼ ਦੀ ਸੰਭਾਲ ਸਾਨੂੰ ਖੁਦ ਵੀ ਕਰਨੀ ਚਾਹੀਦੀ ਹੈ, ਉਹਦੇ ਲੌਕ ਚੇਂਜ ਕਰਨੇ ਚਾਹੀਦੇ ਹੈਗੇ ਆ ਅਤੇ ਸਪਲੈਂਡਰ ਮੋਟਰਸਾਈਕਲ ਖਾਸ ਕਰਕੇ ਐਕਸਟਰਾ ਲੌਕ ਰੱਖਣੇ ਚਾਹੀਦੇ।
ਇਹ ਗੈਂਗ 'ਚ ਦੋਏ ਜਾਣੇ ਕਿ ਕੋਈ ਕਿਸੇ ਹੋਰ ਗੈਂਗ ਨਾਲ ਇਹਨਾਂ ਤਾਲੁਕ ਹੈਗੇ?
ਨਹੀਂ, ਇਹ ਦੋਨੋਂ ਹੀ ਸੀਗੇ, ਦੋਨੋਂ ਚੋਰੀ ਕਰਦੇ ਸੀਗੇ, ਦੋਨੋਂ ਇੱਕ ਪਿੰਡ ਦੇ ਰਹਿਣ ਵਾਲੇ ਆ ਅਤੇ ਦੋਨੋਂ ਇਕੱਠੇ ਹੀ ਰਹਿੰਦੇ ਸੀਗੇ। ਬੱਸ ਚੜ੍ਹ ਕੇ ਆ ਜਾਂਦੇ ਸੀ ਅਤੇ ਮੋਟਰਸਾਈਕਲ ਚੋਰੀ ਕਰਕੇ ਨਿਕਲ ਜਾਂਦੇ ਜਿੱਥੇ ਵੀ ਜਾਂਦੇ।
ਤੇ ਬਿਨਾਂ ਨੰਬਰੀ ਮੋਟਰਸਾਈਕਲ ਹੋਣਾ ਤੋਂ ਫੜਿਆ ਗਿਆ ਪਹਿਲਾਂ?
ਹਾਂ, ਇਹਨਾਂ ਨੇ ਮੋਟਰਸਾਈਕਲ ਦੇ ਨੰਬਰ ਪਲੇਟਾਂ ਲਾ ਕੇ ਸੁੱਟੀਆਂ ਹੋਈਆਂ। ਮੋਟਰਸਾਈਕਲ ਜਿਹੜੇ ਪੰਜ ਬਰਾਮਦ ਹੋਏ, ਉਹਦੇ ਨੰਬਰ ਲਾਏ ਹੋਏ ਆ ਅਤੇ
ਤੇ ਜਿਸ ਦਿਨ ਉਹਨਾਂ ਨੂੰ ਕਾਬੂ ਕੀਤਾ, ਉਸ ਦਿਨ ਇਹ ਬਿਨਾਂ ਨੰਬਰੀ ਮੋਟਰਸਾਈਕਲ ਸੀ?
ਹਾਂ ਬਿਲਕੁਲ, ਜਿਸ ਦਿਨ ਕਾਬੂ ਕੀਤਾ ਉਸ ਦਿਨ ਵੀ ਇਹਨਾਂ ਕੋਲ ਜਿਹੜੇ ਅੱਗੇ ਪਿੱਛੇ ਜਿਹੜੇ ਨੰਬਰ ਪਲੇਟਾਂ ਲਾਈਆਂ ਹੋਈਆਂ ਸੀਗੀਆਂ ਅਤੇ ਵੇਚਣ ਦੀ ਤਾਕ ਸੀਗੇ ਉਹ ਕਰ ਰਹੇ ਸੀ।
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਜਾਂ ਲੈਣਾ ਹੈ ਜੀ?
ਇਹਨਾਂ ਦਾ ਪੁਲਿਸ ਰਿਮਾਂਡ ਕੱਲ੍ਹ ਲਿਆ ਸੀਗਾ, ਮਾਨਯੋਗ ਅਦਾਲਤ ਵਿੱਚ ਇਹਨਾਂ ਪੇਸ਼ ਕੀਤਾ ਸੀਗਾ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀਗਾ ਅਤੇ ਅੱਗੇ ਅਸੀਂ ਫਿਰ ਪੁਲਿਸ ਰਿਮਾਂਡ ਦੀ ਜਿਹੜੀ ਮੰਗ ਕਰਾਂਗੇ ਅਤੇ ਫਿਰ ਇੰਟਰੋਗੇਸ਼ਨ ਕਰਾਂਗੇ।
ਹੋਰ ਬਰਾਮਦਗੀ ਦੀ ਆਸ ਹੈਗੀ?
ਬਿਲਕੁਲ ਜੀ, ਆਸ ਹੈ ਹੋਰ ਵੀ ਮਿਲ ਸਕਦੀ।
ਟਾਰਗੇਟ ਸਾਰੇ ਉਹਨਾਂ ਦਾ ਮੋਟਰਸਾਈਕਲ ਹੁੰਦਾ ਸੀ ਜਾਂ ਹੋਰ ਵੀ ਕੋਈ ਚੋਰੀ ਕਰਦੇ ਸੀ?
ਨਹੀਂ, ਇਹ ਸਿਰਫ ਮੋਟਰਸਾਈਕਲ ਚੋਰੀ ਕਰਦੇ ਸੀਗੇ, ਹੋਰ ਕੋਈ ਲੁੱਟ ਖੋਹ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਕ੍ਰਾਈਮ ਇਹਨਾਂ ਸਾਹਮਣੇ ਨਹੀਂ ਆਇਆ, ਸਿਰਫ ਮੋਟਰਸਾਈਕਲ ਹੀ ਚੋਰੀ ਕਰਦੇ ਸੀ।
ਕਿੰਨੇ ਕੁ ਸਾਲਾਂ ਤੋਂ ਸਰ ਇਸ ਕੰਮ ਦੇ ਵਿੱਚ ਪਏ?
ਇਹ ਮੈਂ ਪਹਿਲਾਂ ਵੀ ਦੱਸਿਆ ਜੀ, ਇਹ ਸਿਰਫ 1.5-2 ਮਹੀਨੇ ਤੋਂ ਸ਼ੁਰੂ ਹੋਏ ਆ।
ਕਿੰਨੀਆਂ ਕਿ ਉਮਰ ਕੀ ਆ?
ਉਮਰ ਇਹਨਾਂ ਦੀ 22, 23, 23, 24 ਸਾਲ ਦੀ ਉਮਰ ਹੈਗੀ ਹੈ, ਜ਼ਿਆਦਾ ਉਮਰ ਦੇ ਨਹੀਂ ਹੈਗੇ ਅਤੇ ਇੱਕ ਤਾਂ ਮੈਰਿਡ ਵੀ ਹੈਗਾ।
ਹੁਣ ਤੁਸੀਂ ਦੇਖਿਆ ਹੋਣਾ, ਕੋਈ ਵੀ ਫਸਲ ਜਿੱਦਾਂ ਅਸੀਂ ਅੱਗੇ ਪੁਰਾਣੇ ਕਣਕ ਘਰੋਂ ਬੀਜ ਲੈਂਦੇ ਸੀ, ਪੁਰਾਣੇ ਬੀਜ ਜਿਹੜੇ ਅਸੀਂ ਬੀਜਦੇ ਸੀ, ਅਸੀਂ ਜੇ ਘਰਾਂ 'ਚ ਦੋ ਬੇਲਾਂ ਵੀ ਬੀਜਣੀਆਂ ਹੋਣ ਤੇ ਅਸੀਂ ਹਾਈਬ੍ਰਿਡ ਬੀਜ ਲੈ ਕੇ ਆਉਂਦੇ ਹਾਂ। ਇਹ ਉਹਨਾਂ ਦੀਆਂ ਨੀਤੀਆਂ ਤਹਿਤ ਹੀ ਹੋਇਆ ਕਿ ਸਾਨੂੰ ਜਿਹੜੀਆਂ ਫਸਲਾਂ ਬੀਜ ਰਹਿਤ ਦਿੱਤੀਆਂ। ਜਿਹੜੀ ਮਸ਼ੀਨਰੀ ਹੈ ਸਾਡੀ, ਉਹ ਲਗਾਤਾਰ ਜਿਹੜੀ ਉਹ ਮਹਿੰਗੀ ਹੋਈ ਹੈ ਜਿਹੜੀ ਮਸ਼ੀਨਰੀ, ਕਿਉਂਕਿ ਉਹ ਕਾਰਪੋਰੇਟ ਪੱਖੀ ਦੇ ਰਹੇ ਆ ਸਾਨੂੰ। ਸਾਨੂੰ ਜਿੰਨੀਆਂ ਦਵਾਈਆਂ ਦਿੱਤੀਆਂ, ਜਿੰਨੀਆਂ ਖਾਦਾਂ ਦਿੱਤੀਆਂ, ਉਹਨਾਂ ਦੇ ਭਾਅ ਜਿਹੜੇ ਲਗਾਤਾਰ ਵੱਧਦੇ ਜਾ ਰਹੇ ਆ। ਇਸ ਵੇਲੇ ਤਾਂ ਲੋਕ ਜਿਹੜੇ ਮਹਿੰਗੇ ਭਾਅ ਤੇ ਬਾਹਰੋਂ ਆਉਂਦੀਆਂ ਮਸ਼ੀਨਰੀ, ਸੂਈ ਤੋਂ ਲਾ ਕੇ ਜਹਾਜ਼ ਤੱਕ ਜਿਹੜੀ ਸਾਰੀ ਚੀਜ਼ ਜਿਹੜੀ ਬਾਹਰੋਂ ਆਉਂਦੀ ਆ। ਜਿਹੜੇ ਅਸੀਂ ਇਹ ਟਰੈਕਟਰ ਵਰਤਦੇ ਆ, ਉਹਨਾਂ ਨੂੰ ਅਸੈਂਬਲ ਕਰਨ ਲਈ ਇੱਥੇ ਬਾਹਰੋਂ ਜਿਹੜੇ ਪੁਰਜੇ ਆਉਂਦੇ, ਅਸੈਂਬਲ ਕੁਛ ਟਰੈਕਟਰ ਇੱਥੇ ਹੁੰਦੇ ਆ, ਬਾਕੀ ਸਾਰੀ ਮਸ਼ੀਨਰੀ ਬਾਹਰ ਤੋਂ ਆਉਂਦੀ ਆ ਸਾਰੀ। ਇਸ ਲਈ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਹੜੀਆਂ ਸਾਡੀਆਂ ਸਰਕਾਰਾਂ ਸਾਡੇ ਸਿਰ ਤੇ ਨਹੀਂ, ਭਾਵੇਂ ਜਿੰਨਾ ਮਰਜ਼ੀ ਨਹੀਂ ਸਰਨਾ ਹੈਗਾ। ਸੋ ਅਸੀਂ ਵੀ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਇਹ ਕਿਹਾ ਵੀ ਔਰਤਾਂ ਜਿਹੜੀਆਂ ਆ, ਅੱਧਾ ਭਾਗ ਆ ਜਿਹੜਾ ਧਰਤੀ ਦਾ। ਅਸੀਂ ਜਿੱਦਾਂ ਅੱਗੇ ਦਿੱਲੀ ਗਏ ਸੀਗੇ ਤਾਂ ਪਰਿਵਾਰਾਂ ਦੇ ਸਮੇਤ, ਔਰਤਾਂ ਦੇ ਸਮੇਤ, ਬੱਚਿਆਂ ਦੇ ਸਮੇਤ ਜੇ ਅਸੀਂ ਇਹਨਾਂ ਇਕੱਠਾਂ 'ਚ ਸ਼ਾਮਲ ਹੋਵਾਂਗੇ ਤੇ ਇਹ ਮਰਦਾਂ ਨੂੰ ਵੀ, ਇਹ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਹਾਨੂੰ ਵੀ ਇਹ ਚਾਹੀਦਾ ਆ। ਇਹ ਜਿਹੜੇ ਲੋਕ ਹੈ ਉਹਨਾਂ ਨੂੰ ਰੋਕਦੇ ਆ, ਚੱਲ ਅਸੀਂ ਜਾਏ ਆਉਣਾ, ਤੁਸੀਂ ਅੱਜ ਘਰ ਬੈਠੋ, ਕੋਈ ਗੱਲ ਨਹੀਂ। ਪਰ ਨਹੀਂ, ਜਿੰਨਾ ਚਿਰ ਅਸੀਂ ਸਾਰੇ ਪਰਿਵਾਰਾਂ ਸਮੇਤ ਜਿਹੜੇ ਆ ਇੱਥੇ ਇਕੱਠਾਂ 'ਚ ਸ਼ਾਮਲ ਨਹੀਂ ਹੋਣਗੇ, ਸਰਕਾਰਾਂ ਸਾਡੇ ਸਿਰ ਨਹੀਂ ਹੈਗੀਆਂ। ਆਪਾਂ ਜਿਹੜੇ ਪਾਣੀ ਖਤਮ ਹੋਣ ਦੀ ਗੱਲ ਕਰਦੇ ਹਾਂ, ਤੇ ਪਾਣੀ ਜਿਹੜਾ ਸਾਡਾ 2039 ਤੱਕ 15 ਸਾਲ ਦਾ ਪਾਣੀ ਰਹਿ ਗਿਆ। ਅਸੀਂ ਨਹਿਰੀ ਪਾਣੀ ਮੰਗਿਆ ਇਹਨਾਂ ਤੋਂ ਕਿ ਸਾਨੂੰ ਨਹਿਰੀ ਪਾਣੀ ਦਿੱਤਾ ਜਾਵੇ, ਪਰ ਇਹਨਾਂ ਸਰਕਾਰਾਂ ਨੇ ਉਹ ਨਹਿਰੀ ਪਾਣੀ ਦੇਣ ਦੀ ਬਜਾਏ ਭਗਵੰਤ ਮਾਨ ਨੇ ਉੱਥੇ ਕ੍ਰਿਸ਼ਨ ਕੁਮਾਰ ਨੂੰ ਜਿਹੜਾ ਐਗਰੀਕਲਚਰ ਸੈਕਟਰੀ ਜਿਹੜਾ ਲਾਇਆ ਹੋਇਆ, ਉਹ ਜਿਹੜਾ ਪੂਰੇ ਅੰਕੜੇ ਦਿਖਾ ਰਿਹਾ ਹੈ ਕਿ ਕਿਸਾਨਾਂ ਨੂੰ ਪਾਣੀ 100% ਦਿੱਤਾ ਜਾ ਰਿਹਾ। ਇਹ ਜਿਹੜੀ ਵਿਚਾਰ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਕਿਉਂ ਕਹਿ ਰਿਹਾ? ਕਿਉਂਕਿ ਜਿਹੜਾ ਸਾਡਾ ਟ੍ਰਿਬਿਊਨਲ ਦੇ ਨਾਲ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਾਣੀਆਂ ਦੇ ਮਾਮਲੇ, ਪਾਣੀਆਂ ਦੇ ਮਾਲਕੀ ਦਾ ਹੱਕ ਦਾ ਜਿਹੜਾ ਕੇਸ ਚੱਲਦਾ, ਉੱਥੇ ਜਿਹੜੀ ਹੈ ਇਹ ਗਵਾਹੀ ਦੇ ਸਕਣ ਕਿ ਪੰਜਾਬ ਦੇ ਲੋਕਾਂ ਨੂੰ ਜਿਹੜਾ ਪਾਣੀ ਜਿਹੜਾ ਪੂਰੇ ਦਾ ਪੂਰਾ ਮਿਲਦਾ। ਭਗਵੰਤ ਮਾਨ ਨੇ ਜਿਨ੍ਹਾਂ ਪਟਵਾਰੀਆਂ ਨੇ ਇਹ ਕਿਹਾ ਵੀ ਅਸੀਂ ਨਹੀਂ ਦਿਖਾਉਣਾ ਪਾਣੀ ਜਿਹੜਾ ਇਹਨਾਂ ਨੂੰ ਪੂਰਾ ਮਿਲਦਾ, ਉਹਨਾਂ ਨੂੰ ਚਾਰਜ ਸ਼ੀਟ ਕਰ ਦਿੱਤਾ। ਜਿਹੜਾ ਉਹਨਾਂ ਦਾ ਪ੍ਰਧਾਨ ਸੀਗਾ ਪਟਵਾਰੀਆਂ ਦਾ, ਉਹਨੂੰ ਸਸਪੈਂਡ ਕਰ ਦਿੱਤਾ। ਇਸ ਤੋਂ ਤੁਸੀਂ ਸਮਝ ਜਾਣਾ ਚਾਹੀਦਾ ਆ ਕਿ ਨਹੀਂ ਹੈਗੀ, ਉਹ ਕੇਂਦਰ ਦੀਆਂ ਨੀਤੀਆਂ ਤੇ ਜਾਂ ਕਾਰਪੋਰੇਟ ਦੀਆਂ ਨੀਤੀਆਂ ਤੇ ਚੱਲਦੀ ਆ। ਅਸੀਂ ਬਹੁਤ ਸਮਾਂ ਪਹਿਲਾਂ ਜਦੋਂ ਚੋਣਾਂ ਹੋਈਆਂ ਸੀ, ਉਦੋਂ ਵੀ ਅਸੀਂ ਇਹ ਕਿਹਾ ਸੀਗਾ ਕਿ ਜਿਹੜੀ ਇਹ ਸਰਕਾਰ ਆ, ਇਹਨੂੰ ਬਦਲ ਨਾ ਸਮਝੋ, ਇਹ ਬੀ ਟੀਮ ਆ ਕੇਜਰੀਵਾਲ ਜਿਹੜੀ ਭਗਵੰਤ ਮੋਦੀ ਦੀ ਜਿਹੜੀ ਬੀ ਟੀਮ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦੀ ਆ, ਸਰਕਾਰਾਂ ਤੋਂ ਝਾਕ ਨਾ ਕਰੋ, ਤੁਸੀਂ ਹਰ ਵੇਲੇ ਆਪਣਾ ਝੰਡਾ ਤੇ ਡੰਡਾ ਲੈ ਕੇ ਤਿਆਰੀ 'ਚ ਰਹੋ ਕਿ ਸਾਨੂੰ ਹਰ ਵੇਲੇ ਜਿਹੜਾ ਉਹ ਮੈਦਾਨ ਦੇ ਵਿੱਚ ਆਉਣਾ ਪੈਣਾ ਆ। ਪੈਰ ਤੇ ਅਪੀਲ ਆ। ਲਾਸਟ ਦੇ ਵਿੱਚ ਸਾਰਿਆਂ ਨੂੰ ਜਿਹੜਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੁਣ ਏਡੀਸੀ ਸਾਹਿਬ ਸਾਡੇ ਚ ਆਏ ਆ, ਜਿਹੜਾ ਮੰਗ ਪੱਤਰ ਸੂਬੇ ਪੱਧਰ ਤੇ ਤਿਆਰ ਕੀਤਾ ਉਹ ਹੁਣ
ਦੇਖਿਓ ਇੱਕ ਮਿੰਟ ਜੀ। ਹਾਂਜੀ, ਇੱਕ ਮਿੰਟ ਜੀ, ਇੱਧਰ।
ਦੇ ਰਹੇ ਆ।
ਹਾਂਜੀ, ਇੱਕ ਮਿੰਟ।
ਠੀਕ ਹੈ ਜੀ, ਠੀਕ ਹੈ ਜੀ। ਆਪਾਂ ਨਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਇੱਥੇ ਆਏ ਆ, ਤੁਹਾਡਾ ਜੀ ਆਇਆਂ ਨੂੰ ਜੀ। ਆਪਾਂ ਡੀਸੀ ਆਫਿਸ ਵੱਲੋਂ ਤੁਹਾਡਾ ਸਵਾਗਤ ਕਰਦੇ ਹਾਂ ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਹੈ ਕਿ ਝੋਨੇ ਬਾਰੇ ਆਪਾਂ ਇਸ ਵਾਰ ਬੜੇ ਸਖਤ ਹੈਗੇ ਨੇ ਕਿ ਤੁਹਾਨੂੰ ਵੀ ਆਪਾਂ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ, ਆਪਾਂ ਤਾਂ ਸਾਰੇ ਸਿਆਣੇ ਬੰਦੇ ਹੈਗੇ ਆ, ਕਿ ਆਪਾਂ ਕੋਈ ਵੀ ਝੋਨਾ ਨਹੀਂ ਸਾੜਨਾ ਹੈਗਾ। ਤੇ ਪਿੰਡ 'ਚ ਤੇ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਬੰਦਾ ਹੈਗਾ ਹੈ ਜਿਹੜਾ ਨਹੀਂ ਮੰਨ ਰਿਹਾ, ਤੁਸੀਂ ਉਹਨਾਂ ਨਾਲ ਸਾਨੂੰ ਦੱਸ ਸਕਦੇ ਹੋ ਕਿ ਇਹ ਜਿਹੜਾ ਹੈਗਾ ਹੈ, ਇਹ ਝੋਨਾ ਬਾਲ ਰਿਹਾ ਹੈ, ਇਹਨੂੰ ਰੋਕ ਲਿਓ ਤੁਸੀਂ, ਆਪਾਂ ਉਹਦੇ ਤੇ ਪੂਰੀ ਕਾਰਵਾਈ ਕਰਨਗੇ। ਇਸ ਵਾਰ FIR ਵੀ ਹੋਣੀ ਹੈ ਉਹ ਬੰਦਿਆਂ ਤੇ ਜਿਹੜਾ ਝੋਨਾ ਸਾੜਨਗੇ। ਤੇ ਇਸ ਵਾਰ ਸਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ। ਇਸ ਵਾਰ ਸਾਰਾ ਸੈਟੇਲਾਈਟ ਰਾਹੀਂ ਚੈੱਕ ਹੋ ਰਿਹਾ, ਉੱਪਰੋਂ ਹੀ ਸੈਟੇਲਾਈਟ ਚੈੱਕ ਕਰਦੀ ਹੈ ਕਿਹੜੇ ਪਿੰਡ 'ਚ ਕਿਹੜੀ ਥਾਂ ਤੇ ਚੱਲ ਰਿਹਾ।
ਖਰੀਦ ਬਾਰੇ ਇਹਦੇ ਬਾਰੇ ਮੈਂ ਥੋੜ੍ਹੀ
ਇੱਕ ਮਿੰਟ, ਇੱਕ ਮਿੰਟ। ਰਹੇ ਆ ਨਾ ਮੈਡਮ ਜੀ, ਇਹ ਅਸੀਂ ਲੰਮੇ ਸਮੇਂ ਤੋਂ ਅਸੀਂ ਅੱਗ ਲਾਉਣ ਦਾ ਸਾਡਾ ਕੋਈ ਪ੍ਰੋਗਰਾਮ ਨਹੀਂ ਮੇਰਾ। ਮੈਂ ਪਹਿਲਾਂ ਦੱਸ ਕੇ ਹਟਿਆ ਤੁਹਾਡੇ ਲਈ ਆ। ਤੁਸੀਂ ਜਿਹੜੀਆਂ ਸਬਸਿਡੀ ਤੇ ਮਸ਼ੀਨਾਂ ਦਿੱਤੀਆਂ ਇਹਨਾਂ ਲੋਕਾਂ ਨੂੰ, ਉਹ ਲੋਕ ਕਹਿ ਰਹੇ ਨੇ ਸਾਨੂੰ ਘਾਟਾ ਪਿਆ ਪਿਛਲੇ ਸਮੇਂ 'ਚ। ਐਤਕੀ ਅਸੀਂ 1500 ਰੁਪਈਆ ਜਿਹੜਾ ਪਰਾਲੀ ਚੱਕਣ ਦਾ ਲਵਾਂਗੇ ਔਰ ਇਹ ਜੇ ਇੱਦਾਂ ਹੁੰਦੀ ਆ ਤਾਂ 1000 ਰੁਪਈਆ ਸਾਡਾ ਰੀਪਰ ਮਾਰਨ ਤੇ 2500 ਦਾ ਖਰਚਾ ਚੜ੍ਹਨ ਕਰਨਾ। ਉਹਦੇ ਲਈ ਸਰਕਾਰ ਕੀ ਕਰ ਰਹੀ ਹੈ? ਨਾਲੇ ਅਸੀਂ ਇਹ ਪੁੱਛ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਖਦਸ਼ੇ ਪਾਏ ਜਾ ਰਹੇ ਕਿ ਝੋਨੇ ਦੀ ਖਰੀਦ ਕਿੱਦਾਂ ਹੋਊਗੀ, ਸੈਂਟਰ ਨੇ ਪੈਸਾ ਦੇਣਾ, ਪੰਜਾਬ ਸਰਕਾਰ ਨੇ ਖਰੀਦਣਾ, ਐਫਸੀਆਈ ਨੇ ਖਰੀਦਣਾ, ਉਹ ਪੁੱਛਣਾ ਚਾਹੁੰਦੇ ਤੁਹਾਡੇ ਕੋਲ।
ਇੱਕ ਚਾਰਟ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਪ੍ਰੋਵਾਈਡ ਕਰਾ ਦਾਂਗੇ। ਸਾਡਾ ਐਗਰੀਕਲਚਰ ਮਹਿਕਮਾ, ਖੇਤੀਬਾੜੀ ਮਹਿਕਮਾ ਇਹਦੇ ਤੇ ਕੰਮ ਕਰ ਰਿਹਾ ਹੈ। ਆਪਣੇ ਜਿਹੜੇ ਜਿਹੜੇ ਉਪਰਾਲੇ ਇੱਥੇ ਪਿੰਡ 'ਚ, ਸ਼ਹਿਰ 'ਚ ਅਵੇਲੇਬਲ ਹੈਗੇ ਆ ਤੇ ਨੇੜੇ ਦੇ ਪਿੰਡਾਂ 'ਚ ਅਵੇਲੇਬਲ ਹੈਗੇ ਆ, ਉਹ ਸਾਰਾ ਤੁਹਾਨੂੰ ਇੱਕ ਚਾਰਟ ਤੇ ਬਣਾ ਕੇ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ।
ਇਹ ਸਾਰੀਆਂ ਸਰਕਾਰ ਤੱਕ ਪਹੁੰਚਦੀਆਂ ਹੋਣਗੀਆਂ ਹੁਣ।
ਇਹ ਅੱਜ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਕਵਰੇਜ ਕਰਨ ਦੀ ਸਾਨੂੰ ਕੋਸ਼ਿਸ਼ ਕੀਤੀ ਆ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਆ ਸਾਡਾ, ਇਹ ਨਵਾਂ ਸ਼ਹਿਰ ਨਹੀਂ ਹੈਗਾ, ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਹੈਗਾ ਆ। ਉਹਦੇ 'ਚ ਸਾਡੀਆਂ ਮੇਨ ਜਿਹੜੀਆਂ ਮੁੱਖ ਮੰਗਾਂ ਆ, ਉਹਦੇ 'ਚ ਆਪਾਂ ਪਹਿਲੀ ਮੰਗ ਸਭ ਤੋਂ ਆ ਵੀ ਜਿਹੜੀ ਸਾਡੀ ਬਾਸਮਤੀ ਦੀ ਫਸਲ ਹੈ, ਉਹ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਆ, ਪਾਣੀ ਧਰਤੀ ਦੇ ਥੱਲੇ ਚਲ ਗਿਆ। ਉਹਦੇ ਲਈ ਸਰਕਾਰ ਨੂੰ ਇਹੀ ਬੇਨਤੀ ਕੀਤੀ ਆ ਵੀ ਉਹਦੇ ਤੇ ਐਮਐਸਪੀ ਜਿਹੜੀ ਆ, ਵਧੀਆ ਕੁਆਲਟੀਆਂ ਜਿਹੜੀਆਂ ਉਹ 6000 ਨੂੰ ਤੇ ਜਿਹੜੀਆਂ ਥੋੜ੍ਹੀਆਂ ਨਰਮ ਆ ਥੱਲੇ ਵਾਲੀਆਂ ਆ, ਉਹਨਾਂ ਦੇ 5000 ਜਿਹੜੀ ਐਮਐਸਪੀ ਜਿਹੜੀ ਆ ਉਹ ਤੈਅ ਕੀਤੀ ਜਾਵੇ। ਔਰ ਪਾਕਿਸਤਾਨ ਦੇ ਨਾਲ ਲੱਗਦਾ ਜਿਹੜਾ ਆ ਸਾਡਾ ਬਾਰਡਰ ਆ, ਹੁਸੈਨੀ ਵਾਲਾ ਆ ਤੇ ਇੱਧਰ ਵਾਲਾ ਵਾਹਗਾ ਬਾਰਡਰ ਹੈ, ਉਹਨੂੰ ਖੋਲ੍ਹਿਆ ਜਾਵੇ ਤੇ ਵਪਾਰ ਦਾ ਆਦਾਨ ਪ੍ਰਦਾਨ ਜਿਹੜਾ ਹੋਣਾ ਸ਼ੁਰੂ ਹੋ ਜਾਵੇ। ਨਾਲ ਦੀ ਨਾਲ ਝੋਨੇ ਦੇ ਜਿਹੜੇ ਖਰੀਦ ਦਾ ਸਾਨੂੰ ਖਦਸ਼ੇ ਆ ਵੀ ਐਤਕੀ ਆਸਾਰ ਇੱਦਾਂ ਦੇ ਬਣਦੇ ਜਾ ਰਹੇ ਆ, ਕਿਉਂਕਿ ਹਾਲੇ ਤੱਕ ਕੋਈ ਪ੍ਰਬੰਧ ਸਿਰੇ ਨਹੀਂ ਚੜ੍ਹਿਆ ਇਹਨਾਂ ਦਾ। ਜੇ ਕੋਈ ਮੰਡੀ 'ਚ ਕਿਸਾਨ ਝੋਨਾ ਲੈ ਕੇ ਜਾਂਦਾ, ਅਗਲੀ ਵਾਰੀ ਇੱਦਾਂ ਹੁੰਦਾ ਸੀਗਾ ਵੀ ਉਹਨਾਂ ਦਾ ਝੋਨਾ ਬਕਾਇਦਾ ਛਾਣ ਕੇ ਉਹ ਆਪਣੀਆਂ ਬੋਰੀਆਂ ਦੇ ਵਿੱਚ ਭਰ ਕੇ ਰੱਖ ਲੈਂਦੇ ਸੀਗੇ, ਪਰ ਐਤਕੀ ਇਹ ਕੰਮ ਨਹੀਂ ਹੋ ਰਿਹਾ। ਲੋਕਾਂ ਨੇ ਆਪਣੀ ਸਬਜ਼ੀ ਲਾਣੀ ਆ, ਮਟਰ ਲਾਣੇ ਆ ਤੇ ਪ੍ਰਬੰਧ ਨਹੀਂ ਹੋ ਰਿਹਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਪ੍ਰਬੰਧ ਨਹੀਂ ਸਿਰੇ ਚੜ੍ਹਦੇ ਤਾਂ ਲੋਕ ਰੋਹ ਦਾ ਸਾਹਮਣਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕਰਨਾ ਪੈ ਸਕਦਾ ਆ। ਦੂਜਾ ਗੰਨੇ ਦਾ ਜਿਹੜਾ ਕੰਮ ਹੈ, ਉਹਦੇ ਲਈ ਇਹੀ ਮੰਗ ਕੀਤੀ ਆ ਭਈ ਗੰਨਾ ਮਿੱਲਾਂ ਜਿਹੜੀਆਂ ਜਲਦੀ ਚਲਾਈਆਂ ਜਾਣ ਔਰ 1 ਨਵੰਬਰ ਤੋਂ ਚਲਾਈਆਂ ਜਾਣ ਔਰ ਗੰਨੇ ਦਾ ਭਾਅ ਆ ਉਹ ਜਿਹੜਾ 550 ਰੁਪਈਆ ਜਿਹੜਾ ਆ ਉਹ ਲਾਗੂ ਕੀਤਾ ਜਾਵੇ।
ਬੜੈਚ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਡੀਸੀ ਦਫ਼ਤਰ ਦੇ ਸਾਹਮਣੇ ਧਰਨਾ ਦੇ ਕੇ ਮੰਗ ਪੱਤਰ ਦਿੱਤਾ ਹੈ। ਉਹਦੇ ਵਿੱਚ ਪ੍ਰਮੁੱਖ ਮੰਗਾਂ ਦੇ ਵਿੱਚ ਅਸੀਂ ਜਿਹੜੀ ਬਾਸਮਤੀ ਹੈ, ਉਹਦੇ ਉੱਤੇ ਐਮਐਸਪੀ ਜਿਹੜਾ ਹੈਗਾ ਮੰਗੀ ਹੈ ਵੀ 4000 ਤੋਂ ਲੈ ਕੇ ਵੱਖ-ਵੱਖ ਬੀਜਾਂ ਦੇ ਹਿਸਾਬ ਨਾਲ 4 ਤੋਂ ਲੈ ਕੇ 6000 ਤੱਕ ਦੀ ਐਮਐਸਪੀ ਤੈਅ ਕਰੇ, ਕਿਉਂਕਿ ਸਰਕਾਰ ਨੇ ਇੱਕ ਗੱਲ ਤਾਂ ਸਾਡੀ ਮੰਨੀ ਆ ਵੀ ਜਿਹੜਾ 950 ਡਾਲਰ ਪਰ ਟਨ ਜਿਹੜਾ ਉਹਨਾਂ ਨੇ ਪਾਬੰਦੀ ਲਾਈ ਸੀ ਉਹਦੇ ਤੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਉਹ ਉਹਨਾਂ ਨੇ ਮੰਨ ਲਈ ਹੈ, ਪਰ ਐਮਐਸਪੀ ਦੇ ਉੱਤੇ ਗਾਰੰਟੀ ਨਹੀਂ ਦਿੱਤੀ। ਇਸੇ ਢੰਗ ਦੇ ਨਾਲ ਗੰਨਾ ਮਿਲ ਜਿਹੜੀ ਹੈਗੀ ਆ, ਅਸੀਂ ਚਾਹੁੰਦੇ ਹਾਂ ਵੀ 1 ਨਵੰਬਰ ਤੋਂ ਉਹ ਚਲਾਈ ਜਾਵੇ ਤੇ 450 ਰੁਪਏ ਪਰ ਕੁਇੰਟਲ ਉਹਦੇ ਤੇ ਸਾਨੂੰ ਜਿਹੜਾ ਉਹ ਦਿੱਤਾ ਜਾਵੇ, ਡੀਏਪੀ ਰੇਟ ਦਿੱਤਾ ਜਾਵੇ। ਡੀਏਪੀ ਖਾਦ ਨਕਲੀ ਆ ਰਹੀ ਹੈ। ਬਹੁਤ ਸਾਰੇ ਟਰੱਕ ਮੋਗੇ ਦੇ ਵਿੱਚ ਫੜੇ ਆ, ਜਿਹਦੇ ਵਿੱਚ ਨਾਈਟ੍ਰੋਜਨ 0% ਹੈ, ਫਾਸਫੋਰਸ 0% ਹੈ। ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ। ਹਰਿਆਣੇ ਦੀਆਂ ਚੋਣਾਂ 'ਚ ਕੁੱਦਣ ਦੀ ਬਜਾਏ, ਉੱਥੇ ਜਾ ਕੇ ਨੱਚਣ ਦੀ ਬਜਾਏ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਕਿਸਾਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਸਾਰੇ ਸਟੋਰ ਜਿਹੜਾ ਹੈਗਾ ਉਹ ਭਰੇ ਪਏ ਆ ਔਰ ਇਹ ਇਹਨਾਂ ਨੇ ਖਾਲੀ ਨਹੀਂ ਕਰਵਾਏ ਹਾਲੇ ਤੱਕ। ਇਸ ਕਰਕੇ ਸ਼ੈਲਰਾਂ ਵਾਲੇ ਝੋਨਾ ਚੱਕਣ ਨੂੰ ਤਿਆਰ ਨਹੀਂ ਹੈ। ਬੜੀ ਇੱਕ ਸਮੱਸਿਆ ਜਿਹੜੀ ਆਉਣ ਵਾਲੇ ਸਮੇਂ 'ਚ ਖੜ੍ਹੀ ਹੋ ਜਾਣੀ ਹੈ। ਸੋ ਇਸੇ ਕਰਕੇ ਅੱਜ ਜਿਹੜਾ ਹੈਗਾ ਅਸੀਂ ਧਰਨਾ ਜਿਹੜਾ ਹੈਗਾ ਇੱਥੇ ਦਿੱਤਾ ਹੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।